ਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਉਮੀਦ ਕਰਦੇ ਹਾਂ ਸਾਰੀਆਂ ਭੈਣਾਂ ਦੀ ਰੱਖੜੀ ਵਧੀਆ ਰਹੀ ਹੋਵੇਗੀ, ਸਾਰੇ ਪਾਸੇ ਸੁੱਖ ਸ਼ਾਂਤੀ ਹੋਵੇਗੀ ਤੇ ਖੁਸ਼ੀਆਂ ਹੋਣਗੀਆਂ। ਲਓ ਜੀ, ਦੋ ਦਿਨ ਹੋ ਗਏ ਵੀਡੀਓ ਨਹੀਂ ਪਾਈ ਤੇ ਇੱਕ ਪਾਰਸਲ ਵਾਸਤੇ ਬਹੁਤ ਮੈਸੇਜ ਆ ਰਹੇ ਨੇ। ਹਜੇ ਪਾਰਸਲ ਕਿਸੇ ਦਾ ਕੀਤਾ ਨਹੀਂ ਹੈਗਾ ਜੀ, ਦੋ ਦਿਨ ਹੋ ਗਏ, ਛੁੱਟੀ ਵੀ ਸੀ ਤੇ ਆਪਾਂ ਨੇ ਡਿਸਪੈਚ ਵੀ ਨਹੀਂ ਕੀਤੇ ਹੈਗੇ। ਥੋੜ੍ਹੀ ਜਿਹੀ ਇੱਕ ਵੇਟ ਕਰੋ, ਕੱਲ੍ਹ ਨੂੰ ਸਾਰੇ ਡਿਸਪੈਚ ਕਰ ਦਾਂਗੇ ਆਪਾਂ, ਕੱਲ੍ਹ ਨੂੰ ਸਾਰੇ ਕੋਰੀਅਰ ਕੱਢਾਂਗੇ। ਦੋ ਦਿਨ ਹੋ ਗਏ ਕੋਈ ਕੋਰੀਅਰ ਨਹੀਂ ਕੱਢਿਆ। ਕੱਲ੍ਹ ਰੱਖੜੀ ਵੀ ਸੀਗੀ, ਮੈਂ ਤੁਹਾਨੂੰ ਦੱਸਿਆ ਵੀ ਸੀ ਵੀ ਮੈਂ ਰੱਖੜੀ ਬੰਨ੍ਹਣ ਜਾਣਾ, ਪਰ ਮਗਰ ਦੀ ਮਗਰ ਹੀ ਫੋਨ ਚਲਿਆ ਗਿਆ, ਕੋਈ ਲਵੇ ਮਰਗਤ ਹੋ ਗਈ ਘਰਾਂ 'ਚੋਂ ਤੇ ਆਉਣਾ ਪੈ ਗਿਆ। ਅੱਜ ਉਹਨਾਂ ਦੇ ਫੁੱਲ ਸੀਗੇ। ਦੇਖੋ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਚੱਲੀ ਜਾਂਦੇ ਹੁੰਦੇ ਨੇ, ਹੈ ਨਾ ਜੀ? ਤਾਂ ਕਰਕੇ ਅੱਜ ਵੀਡੀਓ ਵੀ ਨਹੀਂ ਪਾ ਸਕੇ ਹੈਗੇ। ਹੁਣ ਮਾੜੇ ਜਿਹੇ ਫਰੀ ਹੋਏ ਸੀਗੇ, ਫਿਰ ਇੰਨੇ ਨੂੰ ਕਸਟਮਰ ਆ ਗਏ ਦੋ ਤਿੰਨ। ਉਸ ਤੋਂ ਬਾਅਦ ਜੇ ਉਹ ਕੋਈ ਹੋਰ ਕਸਟਮਰ ਆ ਗਏ ਤਾਂ ਹੁਣ ਆਪਾਂ ਵੀਡੀਓ ਪਾਉਣ ਲੱਗੇ ਹਾਂ। ਆਪਣੇ ਕੋਲ ਸਟਾਕ ਇੰਨਾ ਕੁ ਆ ਚੁੱਕਿਆ, ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰਕੇ ਲਿਜਾ ਸਕਦੇ ਹੋਗੇ। ਸਿੰਥੈਟਿਕ 'ਚ ਪਲੇਨ ਕੱਟ ਪੀਸ ਇੰਨੇ ਕੁ ਆ ਚੁੱਕੇ ਨੇਗੇ, ਪ੍ਰਿੰਟ 'ਚ ਕੱਟ ਪੀਸ, ਆਪਣੇ ਮਸ਼ਲੀਨ ਦੇ, ਕਰੇਪ ਦੇ, ਚਨੂਨ ਦੇ ਕੱਟ ਪੀਸ ਆ ਚੁੱਕੇ ਨੇਗੇ। ਬਟ ਜੇ ਤੁਸੀਂ ਹੌਲੀ ਹੌਲੀ ਵੀਡੀਓ ਪੈਣਗੀਆਂ ਜੀ, ਉਹ ਸੈਟਿੰਗ ਕਰਨੇ ਪੈਣਗੇ। ਜੇ ਤੁਸੀਂ ਵਿਜ਼ਿਟ ਕਰਕੇ ਲੈ ਜਾਓਗੇ ਤਾਂ ਸਾਰਿਆਂ ਤੋਂ ਜ਼ਿਆਦਾ ਵਧੀਆ ਗੱਲ ਹੈਗੀ। ਔਨਲਾਈਨ ਵੀ ਦਿਖਾਈ ਜਾਵਾਂਗੇ, ਪਰ ਹੌਲੀ ਹੌਲੀ ਥੋੜ੍ਹਾ ਜਿਹਾ ਕੁ। ਇੱਕ ਤਾਂ ਸਿਹਤ ਵੀ ਸਹੀ ਨਹੀਂ ਹੈਗੀ, ਇੱਕ ਤੁਹਾਨੂੰ ਮੈਂ ਦੱਸ ਚੁੱਕੀ ਹਾਂ ਵੀ ਘਰਾਂ 'ਚੋਂ ਮਰਗਤ ਹੋ ਗਈ ਸੀਗੀ। ਬਟ ਚਲੋ ਬੀਬੀ ਸੀਗੇ ਥੋੜ੍ਹੇ ਜਿਹੇ ਕੁ, ਕੋਈ ਜ਼ਿਆਦਾ ਏਜ ਵੀ ਨਹੀਂ ਸੀ, ਬਟ ਫਿਰ ਵੀ ਚਲੋ ਹੈ ਨਾ, ਮੌਤ ਤਾਂ ਮੌਤ ਹੀ ਹੁੰਦੀ ਹੈ, ਚਾਹੇ ਬਜ਼ੁਰਗ ਹੈ ਚਾਹੇ। ਲਓ ਜੀ, ਤੁਹਾਡੇ ਲਈ ਆਪਾਂ ਦਿਖਾਉਂਦੇ ਆਂਗੇ। ਇਹ ਤਾਂ ਆ ਗਏ ਜੀ ਕਰਸ਼ ਦੇ ਵਿੱਚ, ਬਹੁਤ ਸੋਹਣਾ ਸਟੱਫ ਆਇਆ ਕਰਸ਼ ਦਾ। ਸਭ ਤੋਂ ਵੱਡੀ ਗੱਲ ਇਹ ਢਾਈ ਢਾਈ ਮੀਟਰ ਦੀ ਕੱਟ ਰਹੂਗੀ ਇਹਨਾਂ ਦੇ ਵਿੱਚ, ਕੋਈ ਇਹ ਨਹੀਂ ਹੈਗਾ ਬਚੂਗਾ ਘਟੂਗਾ, ਹੈ ਨਾ? ਬਹੁਤ ਸੋਹਣੇ ਨੇਗੇ ਪੀਸ ਤੇ ਡਬਲ ਸ਼ੇਡਿੰਗ ਹੈ, ਹੈ ਨਾ? ਡਬਲ ਸ਼ੇਡਿੰਗ ਨੇ ਬਹੁਤ ਸੋਹਣੇ, ਜਿੱਦਾਂ ਇਹ ਬਲੂ ਦੀ ਸ਼ੇਡਿੰਗ ਦੇ ਰਿਹਾ ਹੈਗਾ ਤੇ ਮਜੈਂਟਾ ਦੀ ਸ਼ੇਡਿੰਗ ਹੈ, ਔਰੇਂਜ ਦੀ ਸ਼ੇਡਿੰਗ ਹੈ। ਜੇ ਤੁਸੀਂ ਇਹਨਾਂ ਦੀਆਂ ਇਕੱਲੀਆਂ ਸ਼ਰਟਾਂ ਲਗਵਾ ਕੇ ਨਾਲ ਕਰੇਪ ਵਗੈਰਾ ਦੀਆਂ ਬੋਟਮ ਲਗਵਾ ਕੇ ਤਾਂ ਵੀ ਤੁਸੀਂ ਬਣਵਾ ਸਕਦੇ ਹੋਗੇ। ਬਾਕੀ ਮਸ਼ਲੀਨ 'ਚ ਵੀ ਪਲੇਨ ਆਇਆ ਹੋਇਆ ਹੈਗਾ, ਹਰ ਤਰ੍ਹਾਂ ਦਾ ਸਟੱਫ ਲੈ ਕੇ ਆਏ ਹੋਏ ਆ, ਪਰ ਹੌਲੀ ਹੌਲੀ ਦਿਖਾਵਾਂਗੇ। ਕਈ ਦਿਨਾਂ 'ਚ ਸੈਟਿੰਗ ਜਿਹੀ ਆਊਗੀ ਕੰਮ ਦੀ। ਜੇ ਦੋ ਦਿਨ ਕੰਮ ਜਾਂ ਵੀ ਚੱਲ ਜੇ ਨਾ, ਦੇਖ ਤੁਹਾਨੂੰ ਵੀ ਪਤਾ ਹੈਗਾ ਕੰਮ ਇੱਕ ਤਾਂ ਇੱਕ ਜੇ ਇੱਕ ਘੰਟਾ ਵੀ ਘਰੋਂ ਬਾਹਰ ਵਗ ਜੀ, ਇੱਕ ਘੰਟੇ 'ਚ ਹੀ ਕੰਮ ਸਾਰਾ ਐਵੇਂ ਹੋ ਜਾਂਦਾ। ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਘਰੋਂ ਗਿਆਂ ਨੂੰ। ਕੱਲ੍ਹ ਬਾਹਰ ਚਲੇ ਗਏ, ਫਿਰ ਆ ਕੇ ਉੱਧਰ ਗਏ, ਰਾਤ ਹਨੇਰੇ ਉੱਧਰੋਂ ਆਏ, ਅੱਜ ਫੇਰ ਉੱਧਰ ਗਏ ਤੇ ਤੁਹਾਨੂੰ ਪਤਾ ਹੀ ਹੈ ਜੀ। ਵੈਸੇ ਇਹ ਪਰਪਲ ਸ਼ੇਡ 'ਚ ਆ ਗਿਆ, ਸਾਰੇ ਢਾਈ ਢਾਈ ਮੀਟਰ ਦੀ ਕੱਟ ਰਹੂਗੀ। ਇਹ ਲਵੈਂਡਰ ਸ਼ੇਡ 'ਚ ਆ ਗਿਆ, ਮਹਿੰਦੀ ਸ਼ੇਡ 'ਚ ਆ ਗਿਆ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ ਹੈ, ਦੋ ਦੋ ਪੀਸ ਹੈਗੇ ਨੇ ਜੀ ਸਾਰਿਆਂ ਦੇ, ਮਿਲ ਜਾਣਗੇ ਤੁਹਾਨੂੰ ਦੋ ਦੋ ਪੀਸ। ਇਹ ਸਿੰਗਲ ਪੀਸ ਲੱਗ ਰਿਹਾ ਹੈਗਾ ਮੈਨੂੰ, ਪਰ ਮਿਲ ਜੂਗਾ ਮੈਨੂੰ ਲੱਗਦਾ ਡਬਲ ਪੀਸ ਇਹਦਾ ਵੀ। ਇਹ ਮੂਵ ਜਿਹਾ ਸ਼ੇਡ ਆ ਗਿਆ, ਫਿਰੋਜੀ 'ਚ ਆ ਗਿਆ, ਇਹ ਦੇਖੋ ਮੂਵ ਜਿਹਾ ਆ ਗਿਆ, ਗੋਲਡਨ 'ਚ ਆ ਗਿਆ।
ਤੇ ਉਸ ਤੋਂ ਬਾਅਦ ਆ ਗਿਆ ਜੀ, ਇਹ ਆ ਗਿਆ ਆਪਣਾ ਬਹੁਤ ਸੋਹਣਾ ਪੀਚ ਜਿਹਾ ਸ਼ੇਡ ਤੇ ਫਿਰੋਜ਼ੀ, ਮਜੈਂਟਾ, ਸਾਰੇ ਰੰਗ ਹੈਗੇ ਨੇ ਜੀ। ਔਰੇਂਜ, ਬਲੂ, ਬਹੁਤ ਸੋਹਣਾ ਰੋਇਲ ਬਲੂ ਜਿਹਾ ਹੈਗਾ। ਤੁਸੀਂ ਇਹਨਾਂ ਨੂੰ ਨਾ ਬਹੁਤ ਸੋਹਣੇ ਹੈਂਡ ਵਰਕ ਰੈਡੀ ਕਰਵਾ ਸਕਦੇ ਹੋ, ਆਰੀ ਵਰਕ ਰੈਡੀ ਕਰਵਾ ਸਕਦੇ ਹੋ, ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ। ਅੱਗੇ ਵਿਆਹ ਵਗੈਰਾ ਵਾਸਤੇ ਹੈ ਨਾ, ਸੂਟ ਬਹੁਤ ਸੋਹਣੇ ਬਣਨਗੇ। ਇਹ ਬਿਲਕੁਲ ਸ਼ਰਿੰਕ ਵਗੈਰਾ ਕੁਛ ਨਹੀਂ ਹੁੰਦਾ ਹੈਗਾ ਇਹਨਾਂ ਨੂੰ। ਇਹ ਸਾਰੇ ਵਧੀਆ ਵਾਲੇ ਜਿਹੜੇ ਸਟੱਫ ਹੁੰਦਾ, ਆਪਾਂ ਚੌਦਾਂ ਪੰਦਰਾਂ ਸੌ ਦਾ ਸੂਟ ਹੈਗਾ, ਉਹ ਵਾਲੇ ਸੂਟ ਨੇਗੇ। ਇਹ ਸਿਰਫ ਕੱਟ ਪੀਸਾਂ ਦੇ ਵਿੱਚ ਨੇਗੇ ਆਪਣੇ ਕੋਲ ਤੇ ਇਹਨਾਂ ਦਾ ਪ੍ਰਾਈਜ਼ ਰਹੂਗਾ ਦੋ ਸੌ ਰੁਪਏ। ਢਾਈ ਮੀਟਰ ਦਾ ਦੋ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ। ਚਾਰ ਸੌ ਰੁਪਏ ਦਾ ਪੰਜ ਮੀਟਰ ਦਾ ਸੂਟ ਬਣ ਜੂਗਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਨੀ ਆ, ਇਹ ਆਪਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਸੇਲ ਕੀਤਾ, ਕੋਈ ਕੰਪਲੇਂਟ ਨਹੀਂ ਆਈ ਕਿਸੇ ਦੀ ਵੀ। ਸਾਰੀਆਂ ਭੈਣਾਂ ਨੇ ਨਾ ਰਿਪੀਟ ਕੀਤੇ ਸੀਗੇ ਆਪਣੇ ਕੋਲੇ ਪਹਿਲਾਂ ਵੀ ਇਹ, ਪਿਛਲੀ ਸਰਦੀ ਦੇ ਵਿੱਚ ਵੀ। ਤੇ ਇਹ ਔਰਗੈਂਜਾ ਸ਼ਿਮਰ ਦੇ ਵਿੱਚ ਆ ਗਏ। ਔਰਗੈਂਜਾ ਸ਼ਿਮਰ ਦੇ ਹੈਂਡ ਵਰਕ ਵੀ ਕਰੇ ਨੇ ਅੱਡੇ ਤੇ ਲਾ ਲਾ ਕੇ ਆਪਣੇ ਲਵੇ ਕੁੜੀਆਂ ਨੇ, ਤੇ ਉਹਨਾਂ ਨੇ ਵੀ ਨਹੀਂ, ਆਪਾਂ ਨੇ ਵੀ ਕਾਰੀਗਰਾਂ ਤੋਂ ਕਰਵਾਏ ਨੇ ਕਿ ਕੋਈ ਇਹ ਨਹੀਂ ਹੈਗਾ ਵੀ ਕੱਪੜਾ ਛਿਜ ਗਿਆ ਜਾਂ ਕੋਈ ਖਰਾਬ ਹੋ ਗਿਆ। ਇਹ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਆਂਗੇ। ਦੇਖੋ ਜੀ, ਇਹ ਵੀ ਉਹੀ ਢਾਈ ਢਾਈ ਮੀਟਰ ਦੀ ਕੱਟ ਰਹੂਗੀ ਤੇ ਸਾਰੇ ਕਲਰ ਬਹੁਤ ਸੋਹਣੇ ਨੇਗੇ ਸਾਰੇ। ਸਕਾਈ ਕਲਰ, ਬਲੈਕ ਬਹੁਤ ਸੋਹਣਾ ਹੈਗਾ ਹੈ ਨਾ, ਬੜਾ ਪਿਆਰਾ ਸ਼ੇਡ ਮੈਂ ਪਾਇਆ ਬੈਠੀ ਹੈਗੀ, ਇਹੀ ਕਲਰ ਹੈਗਾ ਇਹ ਸਕਾਈ 'ਚ। ਇਹ ਥੋੜ੍ਹਾ ਜਿਹਾ ਮੂਵ ਜਾਂ ਗ੍ਰੇਇਸ਼ ਜਿਹਾ ਆ ਗਿਆ, ਗੋਲਡਨ 'ਚ ਆ ਗਿਆ। ਇਹਨਾਂ ਨੂੰ ਮੈਚਿੰਗ ਕਰਵਾ ਸਕਦੇ ਹੋ ਤੁਸੀਂ। ਕਲਰ ਬੜੇ ਸੋਹਣੇ ਸੋਹਣੇ ਆਏ ਨੇ ਇਸ ਵਾਰ। ਔਰੇਂਜ, ਪਰਪਲ, ਮੂਵ ਸ਼ੇਡ ਹੈ, ਪੀਚ, ਅਨੀਅਨ ਸ਼ੇਡ ਤੇ ਬਹੁਤ ਸੋਹਣੇ ਸੋਹਣੇ ਕਲਰ ਨੇਗੇ। ਫਿਰੋਜ਼ੀ ਤੇ ਪਰਪਲ ਜਿਹਾ ਸ਼ੇਡ ਹੈਗਾ, ਮੂਵ ਜਿਹਾ ਸ਼ੇਡ ਹੈਗਾ, ਪਿਸਤਾ ਸ਼ੇਡ ਹੈ ਤੇ ਬਹੁਤ ਸੋਹਣਾ ਚੈਰੀ ਜਿਹਾ ਸ਼ੇਡ ਹੈ, ਫਿਰੋਜ਼ੀ ਹੈਗਾ, ਪੀਚ, ਡਾਰਕ ਪੀਚ, ਪਰਪਲ, ਸਾਰੇ ਇੰਗਲਿਸ਼ ਜਿਹੇ ਸ਼ੇਡ ਨੇਗੇ। ਤੇ ਲਓ ਜੀ, ਇਹ ਸਾਰੇ ਆ ਗਏ ਸ਼ਿਮਰ ਔਰਗੈਂਜ਼ਾ ਦੇ ਵਿੱਚ। ਤੇ ਇਹਦੇ ਵਿੱਚ ਆਪਣੇ ਕੋਲੇ ਦੋ ਕੁ ਪੀਸ ਹੋਰ ਵੀ ਸ਼ਾਇਦ ਆਣਗੇ ਤਾਂ ਹੈਗੇ ਆਪਣੇ ਕੋਲੇ। ਇਹ ਬਰਬਰੀ 'ਚ ਆ ਗਏ ਜੀ, ਇਹ ਬਰਬਰੀ ਦੇ ਆ ਗਏ ਪੀਸ। ਮੈਂ ਤੁਹਾਨੂੰ ਦਿਖਾ ਦਿੰਨੀ ਆ ਕਲੋਜ਼ ਤੋਂ। ਇਹ ਵਾਲਾ ਪੀਸ ਬਰਬਰੀ 'ਚ ਆ ਗਿਆ। ਇਹ ਬਰਬਰੀ ਦੇ ਆ ਗਏ ਦੋ ਪੀਸ, ਇਹ ਆ ਗਏ ਬਰਬਰੀ ਦੇ। ਹਾਂਜੀ, ਬਰਬਰੀ ਦੀ ਨੇਗੇ। ਤੇ ਇਹ ਵੀ ਬਰਬਰੀ ਦਾ ਪੀਸ ਹੈਗਾ ਮੈਰੂਨ ਕਲਰ ਦੇ ਵਿੱਚ, ਜਿਵੇਂ ਤੁਸੀਂ ਸਕਿਨ ਨਾਲ ਕਰਵਾ ਸਕਦੇ ਹੋ। ਇਹ ਬਰਬਰੀ ਦਾ ਨਹੀਂ ਹੈਗਾ ਜੀ, ਇਹ ਆਪਣਾ ਔਰਗੈਂਜ਼ਾ ਬੇਸ ਤੇ ਹੈ ਜੀ, ਗਲਾਸ ਔਰਗੈਂਜ਼ਾ ਦੇ ਉੱਤੇ। ਇਹ ਵੀ ਗਲਾਸ ਔਰਗੈਂਜ਼ਾ ਤੇ ਹੈ। ਇਹ ਬਰਬਰੀ ਦਾ ਪੀਸ ਹੈਗਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਨੀ ਆਂਗੀ, ਲਓ ਜੀ, ਇਹ ਉਹੀ ਮੈਂ ਜਿਹੜਾ ਕਰਸ਼ ਕਿਹਾ ਹੈਗਾ ਤੁਹਾਨੂੰ, ਕਰਸ਼ ਦੇ ਵਿੱਚ ਆ ਗਏ, ਕਿਉਂਕਿ ਅੱਜ ਮੈਂ ਕੋਸ਼ਿਸ਼ ਕਰਾਂਗੀ ਕਰਸ਼ ਕਰਸ਼ ਦੀ ਪਾ ਦਾਂ ਤੁਹਾਨੂੰ, ਹੈ ਨਾ? ਤੁਹਾਨੂੰ ਵੀ ਆਸਾਨੀ ਰਹੂਗੀ ਕਰਨ 'ਚ, ਮੈਨੂੰ ਵੀ ਸੇਲ ਕਰਨ 'ਚ ਆਸਾਨੀ ਰਹੂਗੀ ਅਤੇ ਤੁਹਾਨੂੰ ਲੈਣ 'ਚ ਵੀ, ਕਿਉਂਕਿ ਸਟੱਫ ਤਾਂ ਆਪਣੇ ਕੋਲ ਘੱਟੋ ਘੱਟ ਸੱਤ ਅੱਠ ਤਰ੍ਹਾਂ ਦਾ ਆ ਚੁੱਕਿਆ ਹੈਗਾ, ਬਟ ਫਿਰ ਮੈਂ ਪਹਿਲਾਂ ਸਭ ਤੋਂ ਪਹਿਲਾਂ ਨਵਾਂ ਜਿਹੜਾ ਲੇਟੈਸਟ ਹੈ ਉਹੀ ਪਾਇਆ ਹੈਗਾ। ਬਹੁਤ ਸੋਹਣੇ ਸੂਟ ਨੇ ਜੀ। ਮਸਟਰਡ ਆ ਗਿਆ, ਗੋਲਡਨ ਆ ਗਿਆ, ਪੀਚ ਆ ਗਿਆ, ਹਰ ਇੱਕ ਤਰ੍ਹਾਂ ਦਾ ਕਲਰ ਹੈਗੇ ਜੀ, ਸਾਰੇ ਕਲਰ ਹੈਗੇ ਨੇ। ਸਕਰੀਨਸ਼ਾਟ ਲੈ ਲਿਓ ਤੁਸੀਂ। ਇਹ ਗ੍ਰੇਇਸ਼ ਜਿਹਾ ਆ ਗਿਆ, ਰੈੱਡ ਦੇ ਵਿੱਚ ਆ ਗਿਆ ਇਹ, ਅਤੇ ਪੀਚ ਦੇ ਵਿੱਚ ਆ ਗਿਆ, ਬਲਿਊ ਦੇ ਵਿੱਚ ਆ ਗਿਆ ਜੀ, ਸਕਾਈ ਬਲਿਊ ਦੇ ਵਿੱਚ, ਅਤੇ ਉਸ ਤੋਂ ਬਾਅਦ ਆ ਗਿਆ ਫਿਰੋਜ਼ੀ ਦੇ ਵਿੱਚ ਆ ਗਿਆ ਜੀ, ਗ੍ਰੀਨ ਸ਼ੇਡ 'ਚ ਆ ਗਿਆ, ਚੈਰੀ 'ਚ ਆ ਗਿਆ, ਮੂਵ ਸ਼ੇਡ 'ਚ ਆ ਗਿਆ, ਅਤੇ ਲੈਮਨ ਜਿਹਾ ਸ਼ੇਡ ਆ ਗਿਆ, ਪੀਚ ਸ਼ੇਡ ਆ ਗਿਆ, ਬਹੁਤ ਸੋਹਣਾ ਮੂਵ ਜਿਹਾ ਫੇਰ ਆ ਗਿਆ, ਲੈਮਨ ਆ ਗਿਆ, ਸਕਾਈ ਆ ਗਿਆ। ਸਾਰੇ ਕਲਰ ਹੀ ਬਹੁਤ ਪਿਆਰੇ ਨੇ ਜੀ, ਕਲਰ ਕੋਈ ਹੀ ਨਹੀਂ ਹੈਗਾ ਵੀ ਜਿਹੜਾ ਛੱਡਣ ਵਾਲਾ ਹੈਗਾ, ਹੈ ਨਾ? ਸਾਰੇ ਕਲਰ ਬਹੁਤ ਸੋਹਣੇ ਨੇਗੇ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਅਤੇ ਥੋੜ੍ਹਾ ਜਿਹਾ ਮੈਨੂੰ ਦਿਖਾਉਣ 'ਚ ਦਿੱਕਤ ਆ ਰਹੀ ਹੈਗੀ। ਅਤੇ ਲਓ ਜੀ, ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਮੈਂ ਇੱਦਾਂ ਕਰਕੇ ਦਿਖਾ ਦਿੰਦੀ ਹੈਗੀ ਤੁਹਾਨੂੰ। ਜਿਹੜੇ ਕਲਰ ਦਾ ਵੀ ਤੁਹਾਨੂੰ ਇੱਦਾਂ ਲੱਗ ਰਿਹਾ ਹੈਗਾ ਵੀ ਆਹ ਕਲਰ ਚਾਹੀਦਾ, ਤੁਸੀਂ ਮੇਰੇ ਤੋਂ ਮੰਗ ਸਕਦੇ ਹੋਗੇ। ਅਤੇ ਦੋ ਸੌ ਰੁਪਏ ਦਾ ਇੱਕ ਪੀਸ ਰਹੂਗਾ, ਚਾਰ ਸੌ ਰੁਪਏ ਦਾ ਪੂਰਾ ਸੂਟ ਬਣ ਜੂਗਾ ਜੀ। ਅਤੇ ਇੱਕ ਮੈਂ ਤੁਹਾਨੂੰ ਗਲਾਸ ਦੇ ਵਿੱਚ ਦਿਖਾ ਚੁੱਕੀ ਹੈਗੀ, ਔਰਗੈਂਜਾ ਦੇ ਵਿੱਚ, shimmer organza 'ਚ ਸੋਰੀ, ਅਤੇ ਇੱਕ ਦਿਖਾ ਚੁੱਕੀ ਹੈਗੀ ਕਰਸ਼ ਦੇ ਵਿੱਚ। ਜਿਹੜਾ ਕਲਰ ਵੀ ਤੁਹਾਨੂੰ ਇਹਨਾਂ ਇਹੀ ਦਿਖਾਵਾਂਗੇ ਅੱਜ ਦਾ ਫੈਬਰਿਕ ਆਪਾਂ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ। ਗਲਾਸ, ਔਰਗੈਂਜ਼ਾ, ਮਸਲੀਨ, ਕਰੇਪ ਇਹ ਅਲੱਗ ਫਿਰ ਦਿਖਾਵਾਂਗੇ ਤੁਹਾਨੂੰ। ਸਾਰੇ ਤਰ੍ਹਾਂ ਦਾ ਸਟੱਫ ਆਇਆ ਹੋਇਆ ਹੈਗਾ, ਪਲੇਨ ਪ੍ਰਿੰਟ, ਹੌਲੀ ਹੌਲੀ ਸਾਰਾ ਦਿਖਾ ਦਾਂਗੇ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। ਸ਼ਿਪਿੰਗ ਆਪਣੀ ਐਕਸਟਰਾ ਰਹੂਗੀ। ਦੋ ਸੌ ਰੁਪਏ ਦਾ ਇੱਕ ਪੀਸ ਹੈਗਾ, ਚਾਰ ਸੌ ਰੁਪਏ ਦਾ ਪੂਰਾ ਸੂਟ ਬਣਦਾ ਜੀ। Thank you.